ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕੋਧਰੇ ਦੀ ਰੋਟੀ ਜਿਹੜੀ ਉਹ ਖਾਧੀ ਸੀ ਭਾਈ ਲਾਲੋ ਜੀ ਦੇ ਕੋਲੋਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਉਸ ਵੇਲੇ ਦੇ ਟਾਈਮ ਤੇ ਜਦੋਂ ਭਾਈ ਲਾਲੋ ਜੀ ਨੇ ਕੋਧਰੇ ਦੀ ਇਹ ਰੋਟੀ ਖਵਾ- ਖਵਾਈ ਸੀ, ਉਸ ਟਾਈਮ ਇਹ ਚੀਜ਼ਾਂ ਜਿਹੜੀਆਂ ਸੀ ਬਹੁਤ ਜਿਹੜੀਆਂ ਮਤਲਬ ਹਰ ਘਰਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਲਗਭਗ ਹੁੰਦੀਆਂ ਸੀ। ਕੋਧਰਾ, ਕੰਗਣੀ, ਰਾਗੀ, ਜੌਂ, ਇਹਨਾਂ ਚੀਜ਼ਾਂ ਦੇ ਜਿਹੜੇ ਲੋਕ ਜਿਹੜੇ ਸੀ ਯੂਜ ਕਰਦੇ ਹੁੰਦੇ ਸੀ ਤੇ ਬਿਮਾਰੀਆਂ ਵੀ ਕੋਈ ਨਹੀਂ ਹੁੰਦੀਆਂ ਸੀ। ਹੁਣ ਕੀ ਹੋ ਗਿਆ ਕਿ ਲੋਕਾਂ ਨੂੰ ਨਾ ਕਿਸੇ ਦੇ ਘਰ ਕੋਧਰਾ, ਨਾ ਕੰਗਣੀ, ਨਾ ਅਸੀਂ ਬੀਜਦੇ ਹੀ ਹਾਂ, ਨਾ ਅਸੀਂ ਇਹ ਚੀਜ਼ਾਂ ਅਸੀਂ ਬੀਜਣੀਆਂ ਹੀ ਕਰਦੇ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦੇ ਉੱਤੇ ਨਾ ਸਪਰੇਆਂ ਹੁੰਦੀਆਂ ਹੈ, ਨਾ ਪੈਸਟੀਸਾਈਡ ਇੰਨੇ ਪੈਂਦੇ ਨੇ। ਇਹ ਫਿਰ ਵੀ ਆਰਾਮਦਾਇਕ ਜਿਹੜੀਆਂ ਇਹ ਫਸਲਾਂ ਜਿਹੜੀਆਂ ਹੋ ਸਕਦੀਆਂ ਜੇ ਅਸੀਂ ਕਰੀਏ। ਤੇ ਇਹਦੇ ਨਾਲ ਜੇ ਅਸੀਂ ਇਹ ਚੀਜ਼ਾਂ ਖਾਈਏ ਤੇ ਬਿਮਾਰੀ ਵੀ ਕੋਈ ਨਹੀਂ ਆਉਂਦੀ। ਬਿਮਾਰੀਆਂ ਦੀ ਜਿੱਦਾਂ ਕਿ ਅੱਜ ਕੱਲ੍ਹ ਸ਼ੂਗਰ ਘਰ ਘਰ ਦੇ ਵਿੱਚ ਹੋ ਰਹੀ ਹੈ, ਤੇ ਜੇ ਅਸੀਂ ਕੋਧਰਾ ਖਾਈਏ ਤੇ ਫਿਰ ਸਾਡੀ ਜਿਹੜੀ ਸ਼ੂਗਰ ਨਾਂ ਦੀ ਬਿਮਾਰੀ ਹੈ ਇਹ ਕਿਸੇ ਨੂੰ ਲੱਗੂਗੀ ਵੀ ਨਹੀਂ, ਜੇ ਅਸੀਂ ਲਗਾਤਾਰ ਮਿਲਟਸ ਪਹਿਲਾਂ ਤੋਂ ਹੀ ਖਾਣੇ ਸ਼ੁਰੂ ਕਰ ਦਈਏ। ਤੇ ਤੇ ਇਹ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈ ਸਾਨੂੰ ਸਮਝ ਦੇ ਵਿੱਚ ਆ ਰਿਹਾ ਹੈ, ਹੋਣ ਦੇ ਵਿੱਚ ਆ ਰਿਹਾ ਹੈ। ਟਵੰਟੀ ਟਵੰਟੀ ਥ੍ਰੀ ਦੇ ਵਿੱਚ ਇਹ ਪ੍ਰਧਾਨ ਮੰਤਰੀ ਨੇ ਵੀ ਇਹਦੇ ਵਾਸਤੇ ਕਿਹਾ ਹੈ ਕਿ ਜਿੰਨੇ ਮਿਲਟਸ ਨੇ ਇਹ ਉਪਜਾਊ ਕਰੋ, ਇਹਨਾਂ ਨੂੰ ਮਤਲਬ ਦੁਬਾਰਾ ਤੋਂ ਅਸੀਂ ਉਗਾਇਆ ਕਰੀਏ ਤੇ ਸਾਡੀ ਸਿਹਤ ਹੈ ਜਿਹੜੀ ਉਹ ਠੀਕ ਰਹੇ। ਸਾਨੂੰ ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਸਾਨੂੰ ਬੀਪੀ ਜਿਹੜਾ ਵਧਣਾ ਸ਼ੁਰੂ ਹੋ ਰਿਹਾ, ਮੋਟਾਪੇ ਦੇ ਬਹੁਤ ਲੋਕ ਜਿਹੜੇ ਨੇ ਸ਼ਿਕਾਰ ਹੋ ਰਹੇ ਨੇ, ਤੇ ਅਸੀਂ ਕਿਹੜੇ ਤਰੀਕੇ ਨਾਲ ਅਸੀਂ ਅਸੀਂ ਇਸ ਪਾਸੇ ਵੱਲ ਆਈਏ? ਤੇ ਸਾਨੂੰ ਕਰਨਾ ਕੀ ਹੈ ਕਿ ਸਾਨੂੰ ਕਰਨਾ ਹੈ ਅਸੀਂ ਕੋਧਰਾ, ਕੰਗਣੀ, ਰਾਗੀ ਇਹਨਾਂ ਚੀਜ਼ਾਂ ਦੇ ਆਟੇ ਖਾਈਏ, ਇਹਨਾਂ ਚੀਜ਼ਾਂ ਦੇ ਮਿਲਟਸ ਖਾਈਏ। ਅਸੀਂ ਇਹਨਾਂ ਚੀਜ਼ਾਂ ਦੀ ਰੋਟੀ ਬਣਾ ਕੇ ਖਾ ਸਕਦੇ ਹਾਂ, ਇਹਨਾਂ ਦੇ ਬਿਸਕੁਟ ਬਣਾ ਕੇ ਖਾ ਸਕਦੇ ਹਾਂ, ਕਈ ਤਰੀਕਿਆਂ ਨਾਲ ਅਸੀਂ ਇਹਨੂੰ ਖਾ ਸਕਦੇ ਹਾਂ। ਇਹਦੇ ਨਾਲ ਸਾਡੀ ਸ਼ੂਗਰ, ਬੀਪੀ, ਥਾਇਰਾਇਡ, ਕੈਸਟਰੋਲ, ਇਹ ਸਾਰੇ ਜਿੰਨੀਆਂ ਵੀ ਬਿਮਾਰੀਆਂ ਇਹ ਸਾਰੀਆਂ ਹੌਲੀ ਹੌਲੀ ਜਿਹੜੀਆਂ ਕੰਟਰੋਲ ਹੋ ਜਾਂਦੀਆਂ ਜੇਕਰ ਅਸੀਂ ਲਗਾਤਾਰ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ। ਕਮ ਸੇ ਕਮ ਸਾਨੂੰ ਹਫਤੇ 'ਚ ਤਿੰਨ ਚਾਰ ਵਾਰ ਰੋਟੀ ਜਿਹੜੀ ਆ ਕੋਧਰੇ ਦੀ ਖਾਣੀ ਚਾਹੀਦੀ ਆ। ਗੁਰੂ ਨਾਨਕ ਪਾਤਸ਼ਾਹ ਨੇ ਵੀ ਖਾਧੀ, ਭਾਈ ਲਾਲੋ ਜੀ ਨੇ ਲਿਆਂਦੀ, ਲਿਆ ਕੇ ਦਿੱਤੀ ਗੁਰੂ ਨਾਨਕ ਪਾਤਸ਼ਾਹ ਨੂੰ, ਤੇ ਗੁਰੂ ਨਾਨਕ ਦੇਵ ਜੀ ਨੇ ਵੀ ਖਾਧੀ।